ਦੇਰਾ ਬਾਬਾ ਨਾਨਕ ਦੇ ਪਿੰਡ ਜੋੜੀ ਕਲਾਂ ਦੇ ਵਿੱਚ ਦੇਰ ਰਾਤ ਨਵਨੀਤ कौर ਪਤਨੀ ਸੁਖਵਿੰਦਰ ਸਿੰਘ ਨੇ ਪਹਿਲੇ ਆਪਣੇ ਦੋ ਬੱਚਿਆਂ ਨੂੰ ਕੁਝ ਖਿਲਾਇਆ ਤੇ ਫਿਰ ਖੁਦ ਜ਼ਹਿਰ ਖਾ ਲਿਆ ਜਿਸ ਦੇ ਵਿੱਚ ਤਿੰਨਾਂ ਦੀ ਹੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਤਾਂ 6 ਸਾਲ ਦੇ ਬੱਚੇ ਨੂੰ ਸਲਫਾਸ ਖਲਾਈ ਜਾਂਦੀ ਹੈ ਉਸ ਤੋਂ ਬਾਅਦ ਧੀ ਨੂੰ ਵੀ ਸਲਫਾਸ ਦਿੱਤੀ ਗਈ ਤੇ ਬਾਅਦ ਦੇ ਵਿੱਚ ਨਵਨੀਤ कौर ਨੇ ਖੁਦ ਸਲਫਾਸ ਨਿਗਲ ਲਈ ਹੈ ਜਿਸ ਨਾਲ ਤਿੰਨਾਂ ਨੂੰ ਜਨਰਲ ਹਸਪਤਾਲ ਲਿਜਾਇਆ ਗਿਆ ਹੈ ਤਾਂ ਤਿੰਨਾਂ ਦੀ ਹੀ ਮੌਤ ਹੋ ਗਈ ਹੈ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਕੌਣ ਕੌਣ ਨਹੀਂ ਲੱਖੋ ਜੀ ਮਾਂ ਤੇ ਰੋ ਬੱਚੇ ਕਿ ਡੇਗਰੀ ਬੱਚੇ ਛੋਟੇ ਹੀ ਬੱਚੇ ਦੀ ਬੱਚੀ ਖਿਆਲ ਦਾ ਬਣਾ ਮਗਾ ਹਾਂ ਜੀ ਕੁੜੀ ਕੋ 14 15 ਦਵਾਈ ਕਿਹੜੀ ਮਾਪ ਜਿਹੜਾ ਖਾਦੀ ਆ ਕੇ ਜੀ ਦਵਾਈ ਆ ਕੇ ਚਾਂਦੀ ਫੋਨ ਦਾ ਯੂਨਿਟ ਜਿਹੜੇ ਮੋਟਾ ਤੇ ਤੇਰੀ ਤੀਜੀ ਕੁੜੀ ਸੀ ਉਹ ਕਿੱਥੇ ਸੀ ਉਹ ਜਿਲੰਦਰ ਜੀ ਜੀ ਉਹ ਜਲਾਇਓ ਦਾ ਪਾਇਆ ਉੱਤੇ ਟੋਪਿਕ ਸੱਟ ਦੇ ਅੱਛਾ ਉਹ ਨਹੀਂ ਕੋ ਕਰਨੇ ਕੋਈ ਲਗਾ ਕੀ ਕਰਨ ਹੋਇਆ ਜੀ ਕਾਂਡ ਕੋਈ ਘਰਾਂ ਦੇ ਚੀਂ ਨਹੀਂ ਕਰਨੀ ਕਹਾਂ ਜਾਲੋ ਜੀ ਕੋਈ ਸਟਮੈਕ ਆਇਆ ਗਿਆ ਉਹ ਹੱਕ ਕਰ ਕਰ ਕੇ ਵਾਤਾ ਬੜੀ ਜੀ ਨਗਾਟੀ ਹੋ ਗਿਆ ਨਹੀਂ ਨਹੀਂ ਦਵਾਈ ਕਿੰਨਾ ਕਿੰਨਾ ਤੁਹਾਡੇ ਪਰਿਵਾਰ ਦੇ ਜਿਹੜੀ ਖਾਦੀ ਨਹੀਂ ਉਹ ਬੁਢਾ ਹੈ ਇੱਕ ਕੁੜੀ ਨਾਲ ਇੱਕ ਮਾਂ ਨਾਲ ਆਈ ਉਹਨਾਂ ਨੇ ਬੱਚਾ ਦੀ ਉਮਰ ਕਿੰਨੀ ਹੈ 6 ਸਾਲ ਦਾ ਮੁੰਡਾ 6 ਸਾਲ ਦਾ ਮੁੰਡਾ ਤੇ 15 ਸਾਲ ਦੀ ਕੁੜੀ ਉਹ ਤੀਜੀ ਪੇਟੀ ਵੀ ਕਹਿੰਦੇ ਹੈਗੀ ਸੀ ਜੀ। ਜੀ ਉਹ ਦੇ ਗਈ ਕੁੜੀ ਇੱਕ ਬਾਹਰ ਗਲਤ। ਵਾਹ ਉਹ ਜਿਲੰਦਰ ਬਾਹਰ ਫ੍ਰਾਈ ਕਰਦੀ ਆ ਜੀ। ਹਾਂ ਜੀ। ਰਾਤੀ ਵਕਿਆ ਕਿੰਨੇ ਵਜੇ ਦਾ ਹੀ ਹੈ? ਇਹ ਦਾ ਯਾਰ ਆ ਗਿਆ। ਹਸਪੀਟਲ ਵੀ ਜਾ ਕੇ ਗਏ ਸੀ ਜੀ। ਉਹ ਮਗਰੋਂ ਖੜੇ ਇੱਥੇ ਟੂਰੇ ਵਿੱਚ। ਅਛਾ ਇਹ ਤਾਂ ਟੂਰੇ ਠੀ ਹੋ ਗਏ ਜੀ। ਕੋਈ ਇੱਥੇ ਹੋ ਗਿਆ ਕੋਈ ਇੱਥੇ ਆ ਗਿਆ। ਉਹ ਇੱਥੇ ਸਾਨੂੰ ਨੇ ਤਿੰਨ ਡੈਡ ਬਾਡੀਜ਼ ਰਿਸਾਈਵ ਹੋਈਆਂ ਸੀਗੇ ਤੇ ਪੁਲਿਸ ਵਾਲੇ ਸੀਦੇ ਅੰਡਰ ਸੁਪਰਵੀਜ਼ਨ ਸੀਗੇ ਉਹ ਡਿਫਰੌਟਡ ਲੈ ਕੇ ਆਏ ਸੀਗੇ ਤੇ ਇਹ ਤਿੰਨ ਬਾਡੀਜ਼ ਜਿਹੜੀਆਂ ਟੋਟਲ ਤਰੀ ਤਿੰਨ ਬਾਡੀਜ਼ ਨੇ ਦੋ ਬੱਚੇ ਨੇ ਤੇ ਇੱਕ ਮਦਰ ਦੀ ਸੀਗੇ ਇੱਕ ਲੜਕੀ ਸੀਗੀ ਜਿਹਦੀ ਏਜ 16 ਇਅਰ ਸੀਗੀ ਤੇ ਇੱਕ ਬੱਚਾ ਸੀਗਾ ਜਿਹਦਾ ਲੜਕੇ ਦੀ ਏਜ ਸੀਗੀ 6 ਮੰਥਸ ਓਨਲੀ ਤੇ ਜਿਹੜੀ ਮਦਰ ਦੀ ਏਜ ਸੀਗੀ ਉਹ 40 ਇਅਰ ਸੀਗੀ ਇਹ ਜੋਰੀਆਂ ਕਲਾਂ ਦੇ ਰੈਜ਼ੀਡੈਂਟ ਹੈਗੇ ਸੀਗੇ ਇਹ ਜੋਰੀਆਂ ਕਲਾਂ ਦੇ ਡੇਰਾ ਬੱਬਾ ਲਾਗੇ ਸਖਿੰਦਰ ਕੌਰ ਦੀ ਪਤਨੀ ਮਦਰ ਕੋ ਸਮੇਤੋ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋ ਦੁੱਧ ਬਾਲਿਆ ਦੁੱਧ ਬਾਲ ਕੇ ਤੇ ਰੱਖਤਾ ਠੰਡਾ ਹੋਊਗਾ ਕਿ ਨਾ ਵੀ ਲਾਗੇ ਕੋਈ ਇਹਨਾਂ ਦਾ ਖਾਸ ਕੋਈ ਵਾਲਾ ਸ਼ਕੋਰ ਸੀਗਾ ਕਿਵੇਂ ਸੋਚੀ ਦੇ ਭਲਖ ਜਾ ਕੇ ਉੱਥੋਂ ਕੋਈ ਪਤੰਗ ਜਰੀਲੀ ਚੀਜ਼ ਦੁੱਧ ਵਿੱਚ ਪਾ ਲਈ ਜਦੋਂ ਦੁੱਧ ਠੰਡਾ ਹੋਇਆ ਇਹਨਾਂ ਰਾਤ ਦੁੱਧ ਪੀ ਲਿਆ ਲੜਕੀ ਚਿੰਨ੍ਹ ਨੀਦ ਕੌਰ ਨੇ ਜਿਹਨਾਂ ਨੀਦ ਕੌਰ ਤੋਂ ਬਾਤ ਹਨ ਬੱਚਾ ਦੇ ਦੋ ਇੱਕ ਮੇਰਾ ਸੀ ਇੱਕ ਬੇਟੀ ਸੀ ਬੇਟੀ ਜਿਹੜੀ ਨਵਨਦੀਪ ਕੌਰ 16 ਸਾਲ ਦੀ ਆ ਬੇਟਾ ਨਮਰਾਜਦੀਪ ਸਿੰਘ 6.5 ਸਾਲ ਦਾ ਇਹਨਾਂ ਉਹਨਾਂ ਦੇ ਮਗਰ ਲਾ ਕੇ ਪੀ ਦੁੱਧ ਸਾਡੀ ਮਾਮਾ ਨੇ ਪੀ ਲਿਆ ਤੇ ਇਹ ਵੀ ਦੁੱਧ ਪੀ ਲੈਣੇ ਇਹਨਾਂ ਨੇ ਦੁੱਧ ਪੀ ਲਿਆ ਤੇ ਦੁੱਧ ਚ ਕੋਈ ਰੇਣੀ ਚੀਜ਼ ਸੀ ਉਹਦੇ ਕਾਰਨ ਬੇਹੋਸ਼ ਹੋ ਗਏ ਬੇਹੋਸ਼ ਹੋ ਕੇ ਨਸਲੇ ਜਦੋਂ ਗੁਰਦੁਆਰੇ ਜਾਣ ਲੱਗਿਆ ਤੇ ਉਹ ਕਿੰਨੇ ਜਾਣੇ ਜਿਹੜੇ ਫਟੇ ਤੇ ਪਏ ਸੀ ਇਹਨਾਂ ਮੁੜ ਕੇ ਹਫਤਾਲ ਜਾਣ ਦੀ ਕੋਸ਼ਿਸ਼ ਕੀਤੀ ਜਿਹਨਾਂ ਕੋਸ਼ਿਸ਼ ਕੀਤੀ ਦਾ ਰਸਤੇ ਵਿੱਚ ਦੰਦ ਤੋੜ ਗਏ ਉਸ ਤੋਂ ਬਾਅਦ ਸਰਦਾਰ ਮਿਰਤਕ ਦਾ ਪਿਤਾਜੀਤ ਸਿੰਘਾ ਜਿਹਦੇ ਬਾਰੇ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਹਾਂ ਜਰਾਂ ਨੇ ਤਪੀਖ ਜਿਓ ਦੀ ਕਾਰਵਾਈ ਵੀ ਪ੍ਰੋਫੈਸਰ ਆਉਣ ਵਿੱਚ ਆਣੀ ਚਾਹੀਦੀ ਸਰ ਕਿਹੜੀ ਜਿਹੀ ਵੀ ਕੀ ਪਤਾ ਲੱਗਾ ਕੀ ਨਹੀਂ ਪਤਾ ਨਹੀਂ ਲੱਗਾ ਵੀ ਖਾਤ ਸੀ ਕਿ ਜਾਂ ਕੋਈ ਵੈਰਟੀ ਸੀ ਕਿ ਕੀ ਸੀਗਾ ਉਹ ਪੋਸਟਮਾਰਟਮ ਕਰਵਾਵਾਂਗੇ ਕਰਵਾਉਣ ਤੋਂ ਪਤਾ ਲੱਗੇਗਾ ਐਫਐਸਰ ਕੋਲ ਰਹੇਗੀ ਉਹ ਕਰਨਾ ਕਿ 174 ਦੀ ਕਾਰਵਾਈ ਖੇਲ ਹਲ ਕਰ ਰਹੇ ਹਾਂ ਤੁਹਾਨੂੰ ਵੀ ਪੀਸ ਲੱਗਦਾ ਤਾਂ ਵੇ ਕਰੇ ਲੋ ਕਲੇਸ਼ ਨਹੀਂ ਸੀ ਕੋਈ ਦਿਮਾਗੀ ਪਰੇਸ਼ਾਨੀ ਦਾ ਕੋ ਪਹਿਲੇ ਦੱਸਦੇ ਬੱਚਾ ਉਹ ਰਕਸਪਾਇਰ ਹੋ ਗਿਆ ਸੀ ਉਹਦੇ ਕਰਕੇ ਪਰੇਸ਼ਾਨੀ ਸੀ ਇਹਨਾਂ